ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਚੋਣ ਪ੍ਰਚਾਰ ਹੈ ਜੋ ਕੀਤਾ ਜਾ ਰਿਹਾ ਸੀ। ਸੋ ਇਸੇ ਦੌਰਾਨ ਜਿਵੇਂ ਕਿ ਉਹਨਾਂ ਦੀ ਅੱਖ ਦੇ ਵਿੱਚ ਅ, ਜਦੋਂ ਲੋਕੀ ਉਹਨਾਂ ਦਾ ਸਵਾਗਤ ਕਰ ਰਹੇ ਸੀ, ਫੁੱਲ ਬਰਸਾ ਰਹੇ ਸੀ, ਤਾਂ ਇੱਕ ਜੋ ਫੁੱਲ ਹੈ ਉਹਨਾਂ ਦੀ ਅੱਖ ਦੇ ਵਿੱਚ ਲੱਗ ਗਿਆ, ਜਿਸ ਤੋਂ ਬਾਅਦ ਉਹ ਇੱਕਦਮ ਤਾਂ ਪਹਿਲਣਾ ਪਹਿਲਾਂ ਬੋਲਣਾ ਬੰਦ ਹੋ ਗਏ, ਕਿਉਂਕਿ ਅੱਖ ਦੇ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਤਕਲੀਫ ਹੋਈ। ਲਗਾਤਾਰ ਅੱਖ ਦੇ ਵਿੱਚੋਂ ਪਾਣੀ ਵਹਿ ਰਿਹਾ ਸੀ। ਉਹ ਆਪਣੀ ਅੱਖ ਨੂੰ ਫਿਰ ਵੀ ਸਾਫ਼ ਕਰਦੇ ਹੋਏ ਉਸ ਤੋਂ ਬਾਅਦ ਅ, ਆਮ ਆਦਮੀ ਪਾਰਟੀ ਦਾ ਜੋ ਨਾਮ ਹੈ ਲੋਕਾਂ ਦੇ ਵੱਲੋਂ ਵੀ ਕਾਫੀ ਜ਼ਿਆਦਾ ਲਿਆ ਜਾ ਰਿਹਾ ਸੀ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਤਾਂ ਆਪਣੀ ਅੱਖ ਦਾ ਥੋੜਾ ਉਸ ਨੂੰ ਠੀਕ ਕੀਤਾ ਤੇ ਉਸ ਤੋਂ ਬਾਅਦ ਬੋਲਣਾ ਹੈ ਜੋ ਸ਼ੁਰੂ ਕੀਤਾ ਹੈ। ਸੋ ਦੱਸ ਦਈਏ ਕਿ ਲਗਾਤਾਰ ਚੋਣ ਪ੍ਰਚਾਰ ਹੈ ਜੋ ਕੀਤਾ ਜਾ ਰਿਹਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਵੀ ਚੋਣ ਪ੍ਰਚਾਰ ਕਰ ਰਹੇ ਸੀ। ਉਸ ਤੋਂ ਬਾਅਦ ਜਦੋਂ ਲੋਕੀ ਦਾ ਸਵਾਗਤ ਕਰ ਰਹੇ ਸੀ, ਫੁੱਲ ਬਰਸਾ ਰਹੇ ਸੀ, ਤਾਂ ਇੱਕ ਫੁੱਲ ਜੋ ਤਿੱਖਾ ਉਹਦੀ ਅੱਖ ਦੇ ਵਿੱਚ ਲੱਗ ਗਿਆ, ਜਿਸ ਤੋਂ ਬਾਅਦ ਉਹਦੀ ਅੱਖ ਵੀ ਲਾਲ ਹੋ ਗਈ ਅਤੇ ਉਹਨਾਂ ਦੀ ਅੱਖ ਦੇ ਵਿੱਚੋਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦਾ ਪਾਣੀ ਵਹਿ ਰਿਹਾ ਹੈ। ਪਾਣੀ ਨੂੰ ਸਾਫ਼ ਕਰ ਰਹੇ ਨੇ ਅਤੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਵੀ ਹੋ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਉਹ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ।